ਬਿਲਕੁਲ ਜੀ ਅੱਜ ਪਹਿਲਾਂ ਤੇ ਨਵੀਂ ਐਸੋਸੀਏਸ਼ਨ ਜਿਹੜੀ ਬਣੀ ਹੈ ਸਾਡੇ 베ਦੀ ਜੀ ਉਹ ਪ੍ਰਧਾਨ ਬਣੇ ਨੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਨੂੰ ਆਸ ਹੈ ਕਿ ਜਿਹੜੀਆਂ ਰਹਿੰਦੀਆਂ ਹੋਈਆਂ ਕਮੀਆਂ ਨੇ ਉਹ ਆਪਣੀ ਮਿਹਨਤ ਸਦਕਾ ਇਹਨਾਂ ਕਮੀਆਂ ਨੂੰ ਜਿਹੜਾ ਸਟੈਪ ਬਾਈ ਸਟੈਪ ਪੂਰੀਆਂ ਕਰਨਗੇ ਤਾਂ ਜੋ ਕਿ ਜਿਹੜੀ ਆਪਣੇ ਇਸ ਏਰੀਆ ਦੀ ਜਿਹੜੀ ਨੁਹਾਰ ਬਦਲ ਸਕੇ ਸਾਡੇ 베ਦੀ ਸਾਹਿਬ ਹਾਂ ਜੀ ਸਾਡੇ ਵੱਡੇ ਭਰਾ ਵੀ ਨੇ ਔਰ ਮਿਹਨਤੀ ਵੀ ਨੇ ਕਿਉਂਕਿ ਸਾਰੇ ਅਰਬਨ ਸਟੇਟ ਦਾ ਫੈਸਲਾ ਮੇਰਾ ਫੈਸਲਾ ਲੀ ਜੋ ਮੈਨੂੰ ਇਹਨਾਂ ਨੇ ਕਿਉਂਕਿ ਉਹ ਕਹਿੰਦੇ ਨਾ ਜਨਤਾ ਜਨਾਰਦਨ ਠੀਕ ਹੈ ਲੋਕਾਂ ਦਾ ਫਤਵਾ ਸੰਗਤ ਦਾ ਫਤਵਾ ਉਹ ਮਨਜ਼ੂਰ ਹੈ ਉਹਨਾਂ ਨੇ ਕਿਹਾ ਜੀ ਬੀਦੀ ਸਾਹਿਬ ਨੂੰ ਅੱਗੇ ਕਰੋ ਮਿਹਨਤੀ ਵੀ ਨੇ ਔਰ ਸਾਡੀ ਜੇ ਕੋਈ ਕਾਇਆ ਪਲਟ ਕਰ ਸਕਦੇ ਹੋ ਕਰ ਸਕਦੇ ਨੇ ਇੱਥੇ ਸਮੱਸਿਆ ਸਮੱਸਿਆ ਜਿਹੜੀ ਇੱਕ ਇੱਥੋਂ ਦੇ ਏਰੀਏ ਦੇ ਲੋਕਾਂ ਨੇ ਗੱਲ ਇੱਕ ਬੜੀ ਵਧੀਆ ਬਜ਼ੁਰਗਾਂ ਨੇ ਕੀਤੀ ਕਿ ਤੇ ਜੇ ਕੋਈ ਗੇਟ ਬਾਰ ਮਾਰਾ ਜਾ ਕੱਢ ਲਵੇ ਜਾਂ ਕੋਈ ਲੈਂਟਰ ਉੱਚਾ ਨੀਵਾ ਪਾਉਣ ਲੱਗ ਜਾਵੇ ਤੇ ਮਿੰਟ ਚ ਉਹਦੀ ਨੋਟਿਸ ਆ ਜਾਂਦਾ ਪਰ ਦੁੱਖ ਦੀ ਗੱਲ ਇਹ ਆ ਵੀ ਕਹਿੰਦੇ ਜੇ ਇੱਥੇ ਕਿਤੇ ਕੰਮ ਦੀ ਗੱਲ ਕਹਿ ਦਈਏ ਤੇ ਉਹ ਭਾਵੇਂ ਸਾਡੀਆਂ ਜੁੱਤੀਆਂ ਘਸ ਜਾਂਣ ਤੇ ਅਫਸਰ ਸੁਣਵਾਈ ਨਹੀਂ ਸੀ ਕਰਦੇ ਕਿਉਂਕਿ ਇੱਥੇ ਆਗੂ ਸਹਿਬਾਨ ਜਿਹੜਾ ਉਹ ਸਾਡੀ ਪਾਰਟੀ ਦੇ ਨਹੀਂ ਸੀ ਪਰ ਹੁਣ ਆਪਾਂ 베ਦੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਆ ਇਹਨਾਂ ਨੇ ਕਿਹਾ ਵੀ ਤਗੜੇ ਹੋ ਕੇ ਇਹ ਜਿਹੜਾ ਕੰਮ ਹੈ ਜਿੱਥੇ ਕਿਤੇ ਕਮੀ ਆਉਂਦੀ ਆ ਸਾਨੂੰ ਦੱਸੋ ਆਪਾਂ ਦਾ ਹੱਲ ਕਰੀਏ ਤੇ ਥੋੜਾ ਸਮਾਂ ਰਹਿੰਦਾ ਲੋਕਾਂ ਨੂੰ ਪਤਾ ਲੋਕ ਸਿਆਣੇ ਨੇ ਉਹਨਾਂ ਨੂੰ ਪਤਾ ਸਰਕਾਰ ਆਪਦੀ ਹੈ ਤੇ ਆਪ ਦੇ ਜਿਹੜਾ ਕਾਉਂਸਲਰ ਹੋਣਾ ਚਾਹੀਦਾ ਕਿਉਂਕਿ ਹਰ ਵਾਰ ਤੁਸੀਂ ਦੇਖਿਆ ਹੋਊਗਾ ਉਹ ਆਪੋਜੀਸ਼ਨ ਵਾਲੇ ਭਾਵੇਂ ਚਾਹੇ ਕਾਉਂਸਲਰ ਦੀ ਗੱਲ ਕਰੀਏ ਉਹ ਨਿੰਦਦੇ ਹੀ ਆ ਉਹਨਾਂ ਨੂੰ ਕੋਈ ਕੰਮ ਕਹਿ ਲਓ ਉਹਨਾਂ ਨੇ ਕਹਣਾ ਯਾਰ ਸਾਡੀ ਸਰਕਾਰ ਹੈ ਫਿਰ ਜੇ ਤੁਹਾਡੀ ਸਰਕਾਰ ਨਹੀਂ ਤੁਸੀਂ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਦੋ ਫਿਰ ਅਸੀਂ ਆਪੇ ਕੰਮ ਕਰ ਲਈ ਅਖੀਰ ਜੇ ਕੋਈ 50 ਵਾਡਾਂ ਦੇ ਵਿੱਚੋਂ ਜਿੱਤ ਕੇ ਦੋਹਾਂ ਚੋਆਂ ਨੇ ਵੀ ਫਿਰ ਇਹੋ ਗੱਲ ਕਰਨੀ ਆ ਇਹ ਸਾਡੀ ਸਰਕਾਰ ਨਹੀਂ ਹੈਗੀ ਜੀ ਤਾਂ ਨਹੀਂ ਕੰਮ ਹੋ ਸਕੇ ਫਿਰ ਸਾਈਡ ਤੇ ਹੋ ਜੇ ਸਾਡੇ ਕਾਉਂਸਲਰ ਬਣ ਲੈਣ ਦੋ ਠੀਕ ਹੈ ਆਪਾਂ ਪੇ ਆਪਣੇ ਮੇਰ ਤੋਂ ਕੰਮ ਕਰਾਵਾਂਗੇ ਸਾਰਾ ਆਪੇ ਆਪਣੇ ਲੋਕਾਂ ਤੋਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਾਂਗੇ ਕਿਉਂਕਿ ਮੈਂ ਦੇਖ ਰਿਹਾ ਸੀ ਇੱਕ ਕਿਸੇ ਕਾਉਂਸਲਰ ਨੇ ਸਿਲਮਾ ਰੋਡ ਦੇ ਇੱਕ ਫੋਟੋ ਪਾਈ ਸੀ ਮੈਂ ਦੱਸਣਾ ਚਾਹੁੰਦਾ ਉਹ ਹੈ ਵੀ ਕਾਂਗਰਸ ਦਾ ਵੀ ਭਲਿਆ ਮਾਨਸਾ ਕਾਂਗਰਸ ਦਾ ਹੀ ਤੂੰ ਕਾਉਂਸਲਰ ਹੈ ਮੇਰ ਵੀ ਤੇਰਾ ਪੋਸਟ ਪਾਉਣ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਤੇ ਮਾਰ ਲਈ ਵੀ ਆਪਾਂ ਕਹਿਣ ਕਿੰਨੋਂ ਦੇ ਸੋ ਕਹਿਣ ਦਾ ਭਾਵ ਨਹੀਂ ਕੰਮ ਹੁੰਦਾ ਸਾਈਡ ਤੇ ਉਹ ਮੇਰਾ ਵੀ ਬਾਦ ਵਿੱਚ ਵੀ ਤੁਸੀਂ ਵਿਰੋਧ ਹੀ ਕਰਨਾ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਂਦੇ ਆਪਾਂ ਆਪੇ ਇਹ ਕੰਮ ਕਰਾਈਏ ਆਪਣਾ ਮਿਹਰ ਬਣ ਗਿਆ ਸਾਨੂੰ ਬਾਰ-ਬਾਰ ਮਤਿਆਂ ਨੂੰ ਚੰਡੀ ਕੜਨਾ ਭਜਣਾ ਪਵੇ ਤੇ ਇੱਥੇ ਆਪੇ ਕਰ ਲਾਂਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਫੀ ਲੰਬੇ ਸਮੇਂ ਤੋਂ ਅਰਬਨ ਸਟੇਟ ਮਟਾਲਾ ਵਾਸੀਆਂ ਦੀ ਡਿਮਾਂਡ ਸੀ ਕਿ ਜਿਹੜੀ ਪੁਰਾਣੀ ਐਸੋਸੀਏਸ਼ਨ ਉਹ ਡਿਫੰਕਟ ਹੋਈ ਆ ਕੰਮ ਨਹੀਂ ਕਰ ਰਹੀ ਲੋਕਾਂ ਦੇ ਸਭ ਕੋ ਕੰਮਾਂ 'ਚ ਅੜਚਕ ਪਾ ਰਹੀ ਆ ਸੋ ਅੱਜ ਅਸੀਂ ਸਾਰੇ ਕੋਲਨੀ ਵਾਸੀਆਂ ਨੇ ਮਿਲ ਕੇ ਗੰਦੀਪ ਬੇਦੀ ਜੀ ਨੂੰ ਨਵਾਂ ਐਸੋਸੀਏਸ਼ਨ ਦਾ ਪ੍ਰਧਾਨ ਥਾਪਿਆ ਤੇ ਬਹੁਤ ਉਮੀਦ ਕਰਦੇ ਆ ਕਿ ਬੀਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ ਆਪਣੀ ਨਵੀਂ ਟੀਮ ਬਣਾਉਣਗੇ ਤੇ ਜੋ ਵੀ ਸਾਡੀ ਕਲੋਨੀ ਦੇ ਮੁੱਦੇ ਨੇ ਚਾਹੇ ਉਹ ਕਮਿਊਨਿਟੀ ਸੈਂਟਰ ਦਾ ਹੋਵੇ ਚਾਹੇ ਸਫਾਈ ਦਾ ਹੋਵੇ ਚਾਹੇ ਪਾਰਕਾਂ ਦੀ ਮੈਂਟਨੈਂਸ ਦਾ ਹੋਵੇ ਉਹਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਹੱਲ ਕਰਾਉਣਗੇ ਉਹਨਾਂ ਦੀ ਦੇਖਭਾਲ ਕਰਨਗੇ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਸਭ ਤੋਂ ਪਹਿਲਾਂ ਤੇ ਮੈਂ ਹਰਬਰ ਸਟੇਟ ਪਰਿਵਾਰ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਕਿ ਮੈਂ ਪ੍ਰੋਪਰ ਯਕੀਨ ਦਵਾਉਣਾ ਤੁਹਾਨੂੰ ਕਿ ਇਹ ਜ਼ਿੰਮੇਵਾਰੀ ਮੈਂ ਪੂਰੇ ਤਨ ਮਨ ਨਾਲ ਨਿਭਾਵਾਂਗਾ ਜੋ ਵੀ ਅਰਦਾ ਸਟੇਟ ਦੀਆਂ ਮੁਸ਼ਕਲਾਂ ਨੇ ਮੈਂ ਆਪਣੇ ਸਾਥੀਆਂ ਦੀ ਟੀਮ ਦੇ ਨਾਲ ਇਹਨਾਂ ਚ ਖਾਸ ਕਰਕੇ ਮਨਵੀਰ ਰੰਦਾਵਾ ਜੀ ਤੇ ਡਾਕਟਰ ਬੋਤਰਾ ਜੀ ਤੇ ਜੋਗਨ ਜੀ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਮੈਨੂੰ ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਸਾਡੇ ਐਮਐਲਏ ਅਮਨ ਸ਼ਹਿਰ ਅਮਨ ਸ਼ਰੀ ਜੀ ਦਾ ਸਾਨੂੰ ਥਾਪੜ ਆਇਆ ਤੇ ਸਾਡੇ ਕੋਈ ਵੀ ਕੰਮ ਇੱਥੇ ਰੁਕਣ ਦੀ ਕੋਈ ਗੁੰਜਾਇਸ਼ ਨਹੀਂ ਹੈ ਅਸੀਂ ਵੱਧ ਛੱਡ ਕੇ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ ਬੈਸਟ ਤੋਂ ਬੈਸਟ ਆਪਣਾ ਟਾਈਮ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਹੋਰ ਬਸਟੇਟ ਵਿੱਚ ਵਧੀਆ ਰੈਂਡ ਯੋਗ ਮੁੰਡੇ ਦੀ ਕਲੋਨੀ ਬਣਾ ਲਿਆ। ਕੀ ਕੁਝ ਕੁਝ ਸਮੱਸਿਆਵਾਂ ਹਨ ਅਸੀਂ ਪ੍ਰਾਇੋਰਟੀ ਦੇ ਦੱਸਿਆ ਨੇ ਕਿ ਕੁਝ ਸਮੱਸਿਆ ਜਿਸ ਤਰ੍ਹਾਂ ਸਫਾਈ ਹੈ ਤੇ ਕਮਿਊਨਿਟੀ ਸੈਂਟਰ ਹੈ। ਇਹਨਾਂ ਦੀਆਂ ਸਮੱਸਿਆਵਾਂ ਹਨ ਅਸੀਂ ਪਹਿਲ ਤੇ ਆਧਾਰ ਤੇ ਜਿਹੜੀਆਂ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਸੰਬੰਧੀ ਆਲਰੇਡੀ ਅਸੀਂ ਇੱਕ ਲੈਟਰ ਕਲੋਨੀ ਨਿਵਾਸੀਆਂ ਵੱਲੋਂ ਸਿਗਨੇਚਰ ਹੋਇਆ ਹੋਇਆ ਉੱਡਰ ਦੇ ਆਫਿਸ ਤੇ ਦੇ ਦਿੱਤਾ ਹੈ। ਉਹਦੇ ਤੇ ਕੰਮ ਚੱਲ ਰਿਹਾ ਹੈ। ਤੇ ਕੁਝ ਜਲਦੀ ਹੀ 2-4 ਦਿਨਾਂ ਵਿੱਚ ਹੀ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਕੇ ਪ੍ਰਾਇੋਰਟੀ ਵਾਲੇ ਉਹਨਾਂ ਦੇ ਪਹਿਲਾ ਚੀਜ਼ਾਂ ਨੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਪਰ ਇਹਦੇ ਵਿੱਚ ਇੱਕ ਬੜੀ ਜ਼ਰੂਰੀ ਗੱਲ ਹੈ ਕਿ ਅਰਬਨ ਸਟੇਟ ਕਲੋਨੀ ਵਾਸੀਆਂ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ ਸਮੱਸਿਆਵਾਂ ਤਾਂ ਹੀ ਹੱਲ ਹੋ ਸਕਦੀਆਂ ਜਦੋਂ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਚੱਲਾਂਗੇ ਸੋ ਇਹ ਕਾ ਬੜਾ ਜ਼ਰੂਰੀ ਹੈ ਜਿਹੜਾ ਅੱਜ ਦਿਸਿਆ ਵੀ ਹੈ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਧ ਚੜ੍ਹ ਕੇ ਕਲੋਨੀ ਵਾਸੀਆਂ ਨੇ ਸਾਰਾ ਇਸ ਮੀਮ ਦੇ ਵਿੱਚ ਹਿੱਸਾ ਲਿਆ ਹੈ